ਨੇ, ਆ ਕੇ ਆਪਣੇ ਪਰਿਵਾਰਾਂ ਨੂੰ ਮਿਲਦੀਆਂ ਨੇ ਔਰ ਨਾਭੇ ਸ਼ਹਿਰ ਦੀ ਖੂਬਸੂਰਤੀ ਨੂੰ ਦੇਖਦੇ ਆ। ਔਰ ਖੂਬਸੂਰਤੀ ਇਹ ਆ ਕਿ ਅਸੀਂ ਜਿਹੜੀਆਂ ਪਿਛਲੇ ਸਾਡੇ ਰੀਤੀ ਰਿਵਾਜ ਨੇ, ਜਿਹਨੂੰ ਆਪਾਂ ਤੀਜ ਵੀ ਕਹਿੰਦੇ ਆ, ਤੀਆਂ ਕਹਿੰਦੇ ਆ, ਉਹਨਾਂ ਨੂੰ ਵਧਾਈ ਦੀ ਪਾਤਰ ਆ ਅਗਰਵਾਲ ਸਭਾ, ਜਿਨ੍ਹਾਂ ਨੇ ਜਿਉਂਦਾ ਰੱਖੇ। ਕਈ ਸ਼ਹਿਰਾਂ 'ਚ ਨਹੀਂ ਮਿਲਦਾ, ਪਰ ਮੇਰੇ ਖਿਆਲ 'ਚ ਜਦ ਇਹ ਚੱਲੇ ਨੇ, ਇਹਨਾਂ ਨੂੰ ਦੇਖ ਕੇ ਵੀ ਬਹੁਤ ਲੱਗ ਗਏ। ਇਹਨਾਂ ਨੂੰ ਦੇਖ ਕੇ ਨਾ ਬਹੁਤ ਲੋਕ ਤੀਆਂ ਲਾਉਣ ਲੱਗ ਗਏ। ਤਾਂ ਪਰ ਇਹਨਾਂ ਦਾ ਜਿਹੜਾ ਯੋਗਦਾਨ ਖਾਸ ਕਰ ਨਾਭੇ ਨੂੰ ਆ, ਸਭ ਨਾਲੋਂ ਵੱਡਾ ਯੋਗਦਾਨ ਜਿਹੜਾ ਇਹ ਪਾਰਕ ਆ, ਮੈਂ ਹਮੇਸ਼ਾ ਕਹਿੰਦਾ ਹੁੰਦਾ, ਇਹ ਪਾਰਕ ਸਾਨੂੰ ਬਹੁਤ ਵੱਡੀ ਦੇਣ ਆ। ਇੱਕ ਆਕਸੀਜਨ ਦੀ ਫੈਕਟਰੀ ਵੀ ਆ ਔਰ ਦੂਜੀਆਂ ਸਾਡੀਆਂ ਬੱਚੀਆਂ ਭੈਣਾਂ ਇੱਥੇ ਆਉਂਦੀਆਂ ਸਵੇਰ ਵੇਲੇ, ਸ਼ਾਮ ਵੇਲੇ ਆਉਂਦੀਆਂ ਨੇ, ਸੈਰ ਕਰਦੀਆਂ ਨੇ, ਐਕਸਰਸਾਈਜ਼ ਕਰਦੀਆਂ ਨੇ। ਔਰ ਦੂਜੀ ਜਿਹੜੀ ਸਭ ਨਾਲੋਂ ਵੱਡੀ ਗੱਲ ਆ, ਨਾਭੇ 'ਚ ਜੇ ਕੋਈ ਸੇਫ ਥਾਂ ਹੈ ਤਾਂ ਅਗਰਵਾਲ ਸਭਾ ਦਾ ਇਹ ਪਾਰਕ ਆ। ਇਹ ਕਹਿਣ 'ਚ ਮੈਨੂੰ ਕੋਈ ਹਿਚਕਿਚਾਹਟ ਨਹੀਂ। ਤੇ ਮੈਂ ਵੀ ਆਉਂਦਾ, ਮੈਡਮ ਵੀ ਨਾਲ ਆਉਂਦੇ ਆ ਸਵੇਰ ਵੇਲੇ, ਤਾਂ ਇੱਥੇ ਜਦੋਂ ਵੀ ਆਈਦਾ ਹੈ, ਸੇਫ ਮਹਿਸੂਸ ਹੁੰਦਾ ਹੈ। ਔਰ ਮੈਂ ਇੱਕ ਨਾਭਾ ਨਿਵਾਸੀਆਂ ਨੂੰ ਥੋੜ੍ਹੀ ਜਿਹੀ ਅਪੀਲ ਕਰੂੰਗਾ ਕਿ ਹੁਣ ਮੌਸਮ ਗਰਮੀ ਦੀ ਨਿਕਲ ਗਈ ਆ ਕਾਫੀ, ਹੁਣ ਇਹਨੂੰ ਰੈਗੂਲਰ ਕਰੋ, ਤੁਸੀਂ ਰੈਗੂਲਰ ਕਰੋ। ਔਰ ਅਗਰਵਾਲ ਸਭਾ ਮੇਰੇ ਖਿਆਲ 'ਚ, ਮੈਂ ਤਾਂ ਕਹਿੰਦਾ ਇਹ ਹਮੇਸ਼ਾ ਹੀ ਅੱਗੇ ਚੱਲਦੀ ਆ। ਮੈਂ ਤਾਂ ਕਹਿੰਦਾ ਆਉਣ ਵਾਲੇ ਸਮੇਂ 'ਚ ਕੋਈ ਸਾਨੂੰ ਪੱਤਰ ਦੇਵੇ ਤਾਂ ਮੈਂ ਡੀਸੀ ਤੋਂ ਜਾਂ ਕਿਸੇ ਤੋਂ, ਸਾਡੀਆਂ ਭੈਣਾਂ ਮਾਵਾਂ ਲਈ ਕੋਈ ਛੋਟਾ ਜਿਹਾ ਜਿੰਮ ਇੱਥੇ ਲਗਾ ਦਈਏ, ਜਿਹੜਾ ਤੁਸੀਂ ਪੈਸੇ ਪੂਸੇ ਦੇ ਕੇ ਇੱਧਰ ਖੱਬੇ ਪਾਸੇ ਜਾਂਦੇ ਹੋ, ਉਹ ਇੱਕ ਇੱਥੇ ਛੋਟਾ ਜਿਹਾ ਜਿੰਮ ਇੱਥੇ ਹੀ ਲੱਗ ਜੇ, ਤਾਂ ਕਿ ਸਾਡੀਆਂ ਮਾਵਾਂ ਭੈਣਾਂ ਨੂੰ ਕਿਤੇ ਇੱਧਰ ਨਾ ਜਾਣ। ਜਦੋਂ ਇੱਥੇ ਆਉਂਦੀਆਂ, 10 ਮਿੰਟ ਜਿੰਮ ਤੇ ਲਾ ਦਈਆਂ। ਸਿਹਤ ਬਹੁਤ ਜ਼ਰੂਰੀ ਆ ਔਰ ਬਹੁਤ ਜ਼ਰੂਰੀ ਆ। ਔਰ ਜੀਵਨ ਜੀ ਬੈਠੇ ਨੇ, ਮੇਰੇ ਖਿਆਲ ਹੱਥ ਖੜਾ ਕਰਦੇ, ਕਹਿੰਦੇ ਓਕੇ। ਗੋਇਲ ਸਾਹਿਬ ਜੀ ਗਰਦਨ ਮੇਰੇ ਹਿਲਾ ਦੇਣਗੇ। ਹਾਂਜੀ, ਆਹ ਸਾਡੇ ਪ੍ਰਧਾਨ ਜੀ ਖੜੇ ਨੇ, ਠੀਕ ਹੈ ਨਾ, ਇਹ ਕਹਿੰਦੇ ਮੈਨੂੰ ਜ਼ਰੂਰਤ ਨਹੀਂ ਜਿੰਮ ਦੀ। ਹੈਂ? ਤੇ ਮੇਰੇ ਖਿਆਲ 'ਚ ਇਹ ਹੋ ਜਾਊਗਾ। ਸਾਡੇ ਇੰਨੀਆਂ ਸ਼ਕਤੀਆਂ ਨੇ, ਸਿੰਗਲਾ ਸਾਹਿਬ ਨੇ ਸਾਡੇ ਵਿੱਚ ਬੈਠੇ, ਨਰਿੰਦਰ ਜੀ, ਵਕੀਲ ਸਾਹਿਬ, ਪਾਸ਼ੀ ਜੀ, ਜਿਨ੍ਹਾਂ ਦਾ ਬਹੁਤ ਵੱਡਾ ਰੋਲ ਆ ਕਿ ਕਹਿੰਦੇ ਨਾ ਮਰੇ ਹੋਏ ਨੂੰ, ਕਿਸੇ ਐਕਸੀਡੈਂਟ ਨੂੰ ਰੱਬ ਬਣ ਕੇ ਆਉਂਦੇ ਨੇ, ਖੂਨਦਾਨ ਕਰਦੇ ਨੇ। ਤੇ ਬਹੁਤ ਨਾਭਾ ਜਿਹੜਾ ਇੱਕ ਜਾਣਿਆ ਜਾਂਦਾ ਹੈ ਖੇਲਾਂ ਨੂੰ, ਸ਼ਖਸੀਅਤਾਂ ਨੂੰ, ਰੱਬ ਨੂੰ ਮੰਨਣ ਵਾਲਾ ਸ਼ਹਿਰ ਆ। ਔਰ ਅਸੀਂ ਹਮੇਸ਼ਾ ਰੱਬ ਤੋਂ ਡਰਦੇ ਵੀ ਹਾਂ ਔਰ ਮੰਨਦੇ ਵੀ। ਔਰ ਤੁਸੀਂ ਇਹ ਦੇਖੋ, ਔਰ ਸਾਰੇ ਜਦੋਂ ਵੀ ਕੋਈ ਮਾਹੌਲ ਹੁੰਦਾ, ਸਾਰੇ ਇਕੱਠੇ ਹੋ ਜਾਂਦਾ ਨਾਭਾ। ਸਾਰੇ ਧਰਮਾਂ ਤੋਂ ਉੱਠ ਕੇ, ਜਾਤਾਂ ਤੋਂ ਉੱਠ ਕੇ, ਪਾਰਟੀਆਂ ਤੋਂ ਉੱਠ ਕੇ। ਨਾਭੇ 'ਚ ਖੂਬਸੂਰਤੀ ਆ ਕਿ ਇੰਨੀਆਂ ਲੜਾਈਆਂ ਲੜੂਈਆਂ ਆਲੇ ਦੁਆਲੇ ਹੋਈਆਂ, ਪਰ ਨਾਭੇ ਦੇ ਲੋਕ ਕਦੇ ਆਪਸ 'ਚ ਲੜੇ। ਔਰ ਮੈਨੂੰ ਮਾਣ ਆ, ਮੈਂ ਇੱਥੇ ਦੀ ਜੰਮਪਲ ਆ, ਇੱਥੇ ਦਾ ਹਿੱਸਾ ਹੈ। ਔਰ ਖਾਸ ਕਰ ਜਿਹੜੀ ਸਾਡੀ ਅਗਰਵਾਲ ਸਭਾ ਹੈ, ਇਹਦਾ ਵੀ ਮੈਂ ਇੱਕ ਤਰ੍ਹਾਂ ਦਾ ਹਿੱਸਾ ਹੈ। ਕਿਉਂ ਸਾਤੋਂ ਬਗੈਰ ਜਿੱਥੇ ਪੰਡਤ ਨਹੀਂ ਹੋਊਗਾ, ਉਹ ਸਭਾ ਚੱਲਦੀ ਨਹੀਂ।
ਠੀਕ ਹੈ ਜੀ, ਇਹਨਾਂ ਨਾਲ ਤਾਂ ਸਾਡਾ ਜਨਮ ਦਾ ਰਿਸ਼ਤਾ ਹੈ। ਜਨਮ ਤੋਂ ਲੈ ਕੇ ਮਰਨ ਤੱਕ ਸਾਨੂੰ ਸਾਰਾ ਕੁਝ ਕਰਨਾ ਪੈਂਦਾ ਹੈ। ਗੋਰੇ ਆ ਸਾਡੇ ਆ ਬੈਠੇ ਨੇ ਕਿ ਅਸੀਂ ਥਾਂ ਥਾਂ ਤੇ ਜਿਮ ਖੋਲ੍ਹ ਰਹੇ ਹਾਂ, ਹੋਰ ਪਾਰਕ ਖੋਲ੍ਹ ਰਹੇ ਹਾਂ। ਤੇ ਆਓ ਇਹਨੂੰ ਵੀ ਜਿੱਥੇ ਤੁਸੀਂ ਇੰਨਾ ਵਧੀਆ ਮੇਨਟੇਨ ਕੀਤਾ ਹੈ, ਇਹਦੇ ਵਿੱਚ ਆਪਾਂ ਕੀ ਵਾਧਾ ਕਰ ਸਕਦੇ ਹਾਂ, ਉਹਦੇ ਬਾਰੇ ਜਿਹੜਾ ਤੁਸੀਂ ਆਪਾਂ ਨਵੀਂ ਕੋਈ ਲੈ ਕੇ ਚੱਲੀਏ ਤਾਂ ਕਿ ਇਹਦੀ ਖੂਬਸੂਰਤੀ ਨੂੰ ਲਗਾਤਾਰ ਜਿਹੜਾ ਆਪਾਂ ਬਰਕਰਾਰ ਰੱਖਣਾ ਹੈ। ਮੇਰਾ ਵਾਅਦਾ ਹੈ, ਜਦੋਂ ਵੀ ਇਹਦਾ ਬਰਥਡੇ, ਇਹਦਾ ਮੈਨੂੰ ਕੰਨ ਤੋਂ ਫੜ ਕੇ ਲੈ ਕੇ ਜਾ ਸਕਦੇ ਆ। ਚਲੋ ਜੀ। ਔਰ ਇਹਨੂੰ ਵੀ ਅੱਜ ਇਸ ਮੌਕੇ ਤੇ ਅਸੀਂ ਪਰਮਾਤਮਾ ਨੂੰ ਮੰਗ ਕਰਦੇ ਹਾਂ ਕਿ ਇਹਨਾਂ ਨੂੰ ਵੀ ਦਿਨ ਦੁੱਗਣੀ ਚੌਗਣੀ ਤਰੱਕੀ ਕਰੇ, ਜਿੱਥੇ ਵੀ ਜਾਂਦੇ, ਜਗਰਾਤੇ ਤੇ ਵੀ, ਜੋ ਵੀ ਹੈ, ਔਰ ਪ੍ਰਭੂ ਦੀ ਲੀਲਾ 'ਚ ਰੰਗ ਲਾ ਦਿੰਦੇ ਨੇ। ਤਾੜੀਆਂ ਇੱਕ ਇਹਨਾਂ ਦੇ ਨਾਂ ਤੇ ਹੋ ਜਾਣ ਤੇ ਲਾ ਦਿੰਦੇ ਨੇ। ਔਰ ਮੈਨੂੰ ਮਾਣ ਆ, ਸਾਰੀਆਂ ਜਿਹੜੀਆਂ ਸ਼ਖਸੀਅਤਾਂ ਬੈਠੀਆਂ ਨੇ, ਇਹਨਾਂ ਤੇ ਬਹੁਤ ਵੱਡਾ ਮਾਣ ਆ, ਨਾਭੇ ਨੂੰ ਵੀ ਮਾਣ।
ਅਸੀਂ ਜ਼ਰੂਰ ਉਹਨਾਂ ਤੇ ਅਮਲ ਕਰਾਂਗੇ। ਔਰ ਇਹਨਾਂ ਨੇ ਵਾਅਦਾ ਵੀ ਕੀਤਾ ਹੈ ਵੀ ਜਿਹੜਾ ਸਰਕਾਰ ਤੋਂ ਕੋਈ ਕੰਮ ਲੈਣਾ ਹੋਊਗਾ, ਮੈਂ ਮੂਹਰੇ ਹੋ ਕੇ ਤੁਹਾਡੀ ਅਰਜ਼ੀ ਨੂੰ ਸੰਭਾਲੂੰਗਾ। ਇਸ ਵਾਸਤੇ ਇਹਨਾਂ ਦਾ ਬਹੁਤ ਬਹੁਤ ਸਾਡੇ ਵੱਲੋਂ ਧੰਨਵਾਦ ਹੈ। ਇਹਨਾਂ ਵਾਸਤੇ ਇੱਕ ਵਾਰੀ ਜ਼ੋਰਦਾਰ ਤਾੜੀਆਂ। ਮੈਡਮ।
ਟੈਨਸ਼ਨ।